ਲਵਲੀ ਪੁੱਤ, ਆਖਰੀ ਵਾਰੀ ਉਹ ਵੇਖ ਲਈ ਹੁਣ।
ਦੀਦੀ, ਮੇਰੀ ਗੱਲ ਸੁਣੋ, ਮੈਂ ਪਿੰਡ ਕੀ ਕਰਨਾ ਵਾ ਜਾ ਕੇ?
ਲਓ ਮੰਮੀ, ਆ ਤੁਹਾਡੀ ਕੁੜੀ ਦੀ ਗੱਡੀ। ਵੇਖਣ ਵਾਲਿਆਂ ਤੇ ਝਟ ਕਹਿ ਦੇਣਾ ਵੀ ਗੱਡੀ ਦਿੱਤੀ ਆ।
ਹਾਂਜੀ।
ਪਰ ਦਿੱਤੀ ਕਿਹੜੇ ਹਿਸਾਬ ਨਾਲ, ਇਹ ਤੇ ਸਾਨੂੰ ਪਤਾ ਨਾ।
ਨਹੀਂ, ਜਿੰਨੀ ਬੇਇੱਜ਼ਤੀ ਤੂੰ ਮੇਰੀ ਕਰਵਾਈ ਆ ਨਾ, ਕਦੀ ਮੇਰੀ ਇੰਨੀ ਬੇਇੱਜ਼ਤੀ ਨਹੀਂ ਹੋਈ।
ਤੂੰ ਫਿਕਰ ਨਾ ਕਰ, ਇਹਨਾਂ ਨੂੰ ਤਾਂ ਮੈਂ ਇੱਕ ਵਾਰੀ ਸਬਕ ਸਿਖਾ ਕੇ ਹਟੂੰਗਾ ਹੁਣ।
ਸੰਦੀਪ, ਗੱਡੀ 'ਚ ਬਹਿ, ਬਾਕੀ ਗੱਲਾਂ ਨਾ ਘਰ ਜਾ ਕਰਾਂਗੇ।
ਮੈਨੂੰ ਛੱਡੋ ਵੀ, ਮੈਂ ਨਹੀਂ ਜਾਣਾ।
ਛੱਡਣਾ ਛੱਡਣਾ ਕੋਈ ਨਾ ਦੀ ਸ਼ਕਲ ਨਾ ਲੱਭੇ ਇੱਥੇ।
ਮੈਨੂੰ ਬਚਾ ਲਓ ਸੱਚੀ, ਮੇਰਾ ਜੀ ਨਹੀਂ ਲੱਗਣ ਡਿਆ ਇੱਥੇ।
ਰੁਪਿੰਦਰ ਨਾ ਮਾਂ ਬਣਨ ਵਾਲੀ ਸੀ।
ਮੈਨੂੰ ਕਿੱਥੇ ਲੈ ਕੇ ਚੱਲੀਆਂ? ਆਪਾਂ ਕਿੱਥੇ ਚੱਲੇ ਆ?
ਮੰਮੀ, ਆਪਾਂ ਆਪਣੇ ਘਰ ਚੱਲੇ ਆ।
ਤੇ ਇਹੋ ਹੀ ਘਰ ਵਾ, ਹੋਰ ਘਰ ਕਿਹੜਾ ਆਪਣਾ?
ਮੰਮੀ, ਇਹ ਘਰ ਨਹੀਂ ਆ, ਚਲੋ ਤੁਸੀਂ।
ਉਹ ਮੈਂ ਨਹੀਂ ਜਾਣਾ, ਮੈਨੂੰ ਇੱਥੇ ਰਹਿਣ ਦਿਓ।
ਚਲੋ ਤੇ ਸਹੀ।
ਉਹ ਕਿੱਥੇ ਜਾਣਾ ਵਾ ਹੁਣ?
ਕਿਉਂ ਇਦਾਂ ਕਰਨ ਡਈ?
ਇਹ ਵੀ ਘਰ ਹੀ ਆ।
ਚੰਗਾ ਭਾਜੀ, ਅਸੀਂ ਫਿਰ ਚੱਲਦੇ ਆਂ ਤੇ ਤੁਸੀਂ ਆਪਣੇ ਘਰ ਨੂੰ ਜਾਓ ਤੇ ਅਸੀਂ ਆਪਣਾ ਵੇਖਦੇ ਹਾਂ ਜਾ ਕੇ।
ਚਲੋ ਠੀਕ ਆ, ਮੁੜ ਕੇ ਕਿਸੇ ਦਿਨ ਆਉਂਦੇ ਆ, ਮਿਲਦੇ ਤੁਹਾਨੂੰ।
ਆਹੋ, ਮੈਂ ਤੁਹਾਨੂੰ ਫੋਨ ਕਰੂੰਗਾ ਨਾ ਤੇ ਫਿਰ ਤੁਸੀਂ ਆ ਜਿਓ।
ਚਲੋ ਠੀਕ ਆ।
ਆਹ ਚਲੋ ਚੰਗਾ।
ਚਲੋ।
ਸੰਦੀਪ, ਆਹ ਤੂੰ ਮੈਨੂੰ ਕਿੱਥੇ ਲੈ ਆਈ ਆ?
ਮੰਮੀ, ਆਪਣਾ ਹੀ ਘਰ ਵਾ, ਤੁਹਾਨੂੰ ਚੇਤਾ ਭੁੱਲ ਗਿਆ ਵਾ?
ਕਦੋਂ ਆਪਣਾ ਘਰ ਆਪਣਾ ਘਰ ਨਹੀਂਗਾ, ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਛੱਡ, ਮੈਨੂੰ ਜਾ ਲੈਣ ਦੇ, ਮੈਂ ਆਪਣੇ ਘਰ ਜਾਣਾ।
ਮੰਮੀ, ਆਪਣਾ ਹੀ ਘਰ ਡੈਡੀ, ਲੈ ਕੇ ਚਲੋ ਅੰਦਰ।
ਓਏ ਆਪਣਾ ਹੀ ਘਰ ਵਾ।
ਨਹੀਂ ਆ, ਮੈਂ ਨਹੀਂਗਾ ਰਹਿਣਾ ਇੱਥੇ।
ਆਪਣਾ ਹੀ ਘਰ ਵਾ ਮੰਮੀ।
ਨਹੀਂ ਆਪਣਾ ਘਰ, ਮੈਨੂੰ ਧੱਕੇ ਲਾ ਲਾ ਕੇ ਅੰਦਰ ਖੜਨੇ, ਮੈਂ ਨਹੀਂ ਜਾਣਾ।
ਮੰਮੀ, ਆਪਣਾ ਹੀ ਘਰ ਵਾ, ਚਲੋ ਵੀ।
ਦੇ ਘਰ।
ਜੋਤ।
ਹਾਂਜੀ।
ਗੱਲ ਸੁਣਿਓ ਇੱਕ ਮਿੰਟ।
ਹਾਂਜੀ।
ਮੈਂ ਕਿਹਾ ਅਨਮੋਲ ਗਿਆ ਸਕੂਲ?
ਹਾਂਜੀ, ਅਨਮੋਲ ਤੇ ਗਿਆ ਸਕੂਲ।
ਠੀਕ ਹੈ ਠੀਕ ਹੈ। ਕੱਲ ਮੀਟਿੰਗ ਵਾ ਕਹਿੰਦੇ ਸਕੂਲੇ?
ਹਾਂਜੀ, ਮੀਟਿੰਗ ਤੇ ਹੈਗੀ ਆ, ਤੁਸੀਂ ਟਾਈਮ ਨਾਲ ਜਾ ਆਇਓ। ਕਹਿੰਦੇ ਸੀ ਪਿਛਲੀ ਵਾਰੀ ਵੀ ਲੇਟ ਹੋ ਗਏ ਆ, ਫਿਰ ਸਰ ਵੀ ਗੱਲਾਂ ਕਰਦੇ।
ਨਹੀਂ ਕੋਈ ਨਹੀਂ, ਮੈਂ ਹੋਊਂਗਾ ਜਾ ਕੇ।
ਹਾਂਜੀ।
ਮੈਂ ਸੋਚਣ ਡਿਆ ਸੀਗਾ, ਮੈਂ ਕਿਹਾ ਵੀ ਲਵਲੀ ਹੁਣਾਂ ਨੂੰ ਵੇਖ ਲਓ ਸਜ਼ਾ ਵੀ ਮਿਲ ਗਈ, ਸਾਰੇ ਕੰਮ ਹੋ ਗਏ।
ਹੂੰ ਹੂੰ
ਪਹਿਲਾਂ ਸਾਡੇ ਮਨ 'ਚ ਕਿੰਨਾ ਸੀਗਾ ਵੀ ਉਹਨਾਂ ਨੂੰ ਸਜ਼ਾ ਦਿਵਾਉਣੀ ਆ, ਕਿੰਨੀ ਅਸੀਂ ਦੌੜ ਭੱਜ ਕੀਤੀ। ਅੱਜ ਉਹਨਾਂ ਨੇ ਸਜ਼ਾ ਕੱਟ ਕੇ ਵਾਪਸ ਵੀ ਆ ਜਾਣਾ।
ਆਹ।
ਹੂੰ ਸਾਰੇ ਕੰਮ ਹੋ ਗਏ ਆ, ਪਰ ਇੱਕੋ ਕੰਮ ਨਹੀਂ ਹੋਣਾ ਵੀ ਸਾਡੀ ਕੁੜੀ ਨੇ ਵਾਪਸ ਨਹੀਂ ਆਉਣਾ। ਕਿੱਡਾ ਵਧੀਆ ਅਸੀਂ ਘਰ ਵੀ ਬਣਾ ਲਿਆ, ਕਿੰਨੀ ਉਹਨੇ ਖੁਸ਼ ਹੋਣਾ ਸੀ। ਉਹਨੇ ਵੇਖ ਕੇ ਤੈਨੂੰ ਚਾਅ ਚੜ੍ਹ ਜਾਣਾ ਸੀਗਾ ਵੀ ਵੀਰ ਨੇ ਇੰਨੀ ਮਿਹਨਤ ਕੀਤੀ, ਚੱਲ ਘਰ ਬਣਾਇਆ ਵਧੀਆ। ਸਾਰੇ ਕੰਮ ਹੋ ਗਏ, ਪਰ ਵੇਖ ਲਾ ਜਿਹੜਾ ਜੀਅ ਦੀ ਕਮੀ ਆ ਨਾ, ਉਹ ਕਦੀ ਪੂਰੀ ਨਹੀਂ ਹੁੰਦੀ।
ਹਾਂਜੀ, ਗੱਲ ਤੇ ਤੁਹਾਡੀ ਠੀਕ ਆ। ਧੀਆਂ ਨੂੰ ਚਾਅ ਤੇ ਹੁੰਦਾ ਹੀ ਆ ਜਦੋਂ ਪੇਕੇ ਤਰੱਕੀ ਕਰਨ, ਪਰ ਕੋਈ ਗੱਲ ਨਹੀਂ, ਉਹਦਾ ਸਾਥ ਸਾਡੇ ਕਰਮਾਂ 'ਚ ਨਹੀਂ ਹੈਗਾ ਤੇ ਉਹਨੇ ਵੀ ਖੁਸ਼ ਹੀ ਹੋਣਾ ਸੀ। ਜੋ ਵੀ ਹੋਇਆ ਜ਼ਿੰਦਗੀ ਦੇ ਵਿੱਚ, ਕਹਿੰਦੇ ਤੇ ਆ ਵੀ ਚੰਗਾ ਨਹੀਂ ਹੋਇਆ, ਪਰ ਕੀ ਕਰਨਾ ਫਿਰ, ਰੱਬ ਦਾ ਭਾਣਾ ਹੈ, ਮੰਨਣਾ ਹੀ ਪੈਣਾ ਹੈ। ਤੇ ਕੋਈ ਗੱਲ ਨਹੀਂ, ਤੁਸੀਂ ਵੀ ਬਹੁਤਾ ਨਾ ਸੋਚਿਆ ਕਰੋ। ਜੇ ਪਿਛਲੀਆਂ ਗੱਲਾਂ ਨੂੰ ਸੋਚਦੇ ਰਵਾਂਗੇ ਤੇ ਫਿਰ ਫਿਕਰ ਹੀ ਰਹਿਣੀ ਹੈ। ਹੁਣ ਗਾਂਹ ਆਪਣੇ ਬੱਚੇ ਵੱਲ ਵੇਖੋ, ਉਹਦਾ ਅੱਗੇ ਫਿਊਚਰ ਵੇਖੋ ਵੀ ਉਹਨੂੰ ਕਿੱਦਾਂ ਸੈਟਿੰਗ ਕਰਨਾ।
ਜਦੋਂ ਬਹੁਤੀ ਟੈਨਸ਼ਨ ਹੁੰਦੀ ਆ ਨਾ, ਤੇ ਇਸੇ ਗੱਲ ਨੂੰ ਸੋਚ ਕੇ ਤੇ ਆਪਣੇ ਆਪ ਨੂੰ ਹੌਸਲਾ ਦਿੰਦਾ ਵਾਂ ਕਿ ਹੋ ਸਕਦਾ ਵੀ ਉਹਦਾ ਸ਼ਦੈਨ ਦਾ ਸਾਥ ਸਾਡਾ ਇੰਨਾ ਹੀ ਲਿਖਿਆ ਹੋਵੇ, ਉਹਦੇ ਕਰਮਾਂ 'ਚ ਹੀ ਨਾ ਹੋਵੇ ਵੀ ਇਹ ਸਭ ਕੁਝ ਵੇਖਣਾ ਵਾ।
ਹਾਂਜੀ।
ਜਿਹਦੇ ਕਰਮਾਂ 'ਚ ਤੰਗੀ ਆ ਨਾ, ਉਹਨੇ ਤੰਗੀ ਭੋਗਣੀ ਆ, ਭਾਵੇਂ ਅਸੀਂ ਜਿੰਨੀਆਂ ਮਰਜ਼ੀ ਗੱਲਾਂ ਕਰ ਲਈਏ। ਅਸੀਂ ਤੇ ਕਹਿੰਦੇ ਆ ਨਾ ਵੀ ਉਹਦਾ ਫਲਾਣੇ ਦਾ ਕਸੂਰ ਆ, ਉਹਦਾ ਕਸੂਰ ਆ। ਨਹੀਂ, ਇਹ ਸਾਡੇ ਆਪਣੇ ਕੋ ਕਰਮ ਹੁੰਦੇ ਆ।
ਕੋਈ ਨਹੀਂ, ਜਿਹੜੇ ਕਰਮ ਅਸੀਂ ਕੀਤੇ ਆ ਉਹ ਸਾਡੇ ਅੱਗੇ ਆਏ, ਜਿਹੜੇ ਉਹਨਾਂ ਨੇ ਕੀਤੇ ਆ ਉਹ ਉਹਨਾਂ ਦੇ ਅੱਗੇ ਆ ਗਏ। ਕਮੀ ਤੇ ਕਿਸੇ 'ਚ ਵੀ ਨਹੀਂ ਰੱਖੀ ਰੱਬ ਨੇ। ਸਾਰਿਆਂ ਨੂੰ ਜਿੰਨਾ ਜਿੰਨਾ ਉਹਨਾਂ ਦੇ ਕਰਮਾਂ 'ਚ ਆਉਂਦਾ ਸੀ ਨਾ, ਸਹਿਣਯੋਗ ਮਿਲਿਆ ਹੀ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਇੱਕ ਕੰਮ ਕਰੋ, ਅੱਜ ਕੰਮ ਸਾਰੇ ਨਿਬੇੜ ਲਓ।
ਹਾਂਜੀ।
ਕੱਲ੍ਹ ਅਸੀਂ ਜਦੋਂ ਅਨਮੋਲ ਦੀ ਮੀਟਿੰਗ ਵੇਖਣ ਜਾਣਾ ਨਾ, ਤੇ ਆਪਾਂ ਨਾਲ ਹੀ ਸ਼ਹਿਰੋਂ ਹੋਵਾਂਗੇ ਤੇ ਸਮਾਨ ਸਮੂਨ ਜਿਹੜਾ ਲਿਆਉਣਾ ਉਹ ਵੀ ਨਾਲ ਲਿਆਵਾਂਗੇ, ਠੀਕ ਆ?
ਅੱਛਾ। ਹੂੰ ਹੂੰ ਚਲੋ ਕੋਈ ਨਹੀਂ।
ਆਹ, ਨਾਲੇ ਮੰਮੀ ਕੀ ਕਰਨ ਡੇ ਆ?
ਮੰਮੀ ਕੁਛ ਨਹੀਂ, ਅੰਦਰੇ ਬੈਠੇ ਆ, ਠੰਡ ਬੜੀ ਸੀਗੀ ਤੇ ਮੈਂ ਕਿਹਾ ਤੁਸੀਂ ਅੰਦਰੇ ਹੀ ਰਵੋ।
ਚਲ ਕੋਈ ਗੱਲ ਨਹੀਂ, ਤੁਸੀਂ ਖਿਆਲ ਰੱਖਿਆ ਕਰੋ ਯਾਰ, ਠੀਕ ਆ? ਹੁਣ ਠੰਡ 'ਚ ਤੁਹਾਨੂੰ ਪਤਾ ਔਖਾ ਥੋੜ੍ਹਾ ਜਿਹਾ ਹੋ ਜਾਂਦਾ ਤੇ ਉਹਦੇ ਕਰਕੇ।
ਆਹੋ, ਹੁਣ ਤੁਰਿਆ ਤੇ ਜਾਂਦਾ ਨਹੀਂ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਨਾਲ ਸੌਦਾ ਪੱਤਾ ਲਿਖ ਲੈਣੀ ਜਿਹੜਾ ਲਿਆਉਣ ਵਾਲਾ ਹਨਾ।
ਹੂੰ। ਤੁਸੀਂ ਸਾਰਾ ਕੰਮ ਨਿਬੇੜ ਲਓ ਤੇ ਕੱਲ੍ਹ ਆਪਾਂ ਚੱਲਾਂਗੇ ਫਿਰ, ਹੈਂ।
ਠੀਕ।
ਸੰਦੀਪ ਇੱਥੇ ਬਿਠਾ ਲੈ ਇਹਨੂੰ, ਮੈਂ ਲਾਟਾ ਚਲਾਵਾਂ।
ਸੰਦੀਪ, ਆਪਣਾ ਘਰ ਕਦੋਂ ਆ? ਤੂੰ ਮੈਨੂੰ ਇੱਕੋ ਗੱਲ ਕਹੀ ਜਾਣ ਡਈ ਆ, ਆਪਣੇ ਘਰ ਆਏ ਆ। ਮੈਨੂੰ ਜਾ ਲੈਣ ਦੋ ਆਪਣੇ ਘਰ, ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਇੱਥੇ ਹੋਰ ਤਰ੍ਹਾਂ ਹੋਣ ਡਿਆ ਵਾ।
ਮੰਮੀ, ਆਪਣਾ ਹੀ ਘਰ ਵਾ।
ਕਦੋਂ ਆਪਣਾ ਘਰ ਵਾ? ਵੇਖਾਂ ਤੂੰ, ਆਪਣਾ ਘਰ ਤੇ ਉਹੀ ਜਿੱਥੇ ਆਪਾਂ ਰਹਿੰਦੇ ਹਾਂ ਹੁਣ।
ਓਏ ਉਹ ਤੇ ਜੇਲ੍ਹ ਹੀ,
ਡੈਡੀ।
ਨਹੀਂ ਨਹੀਂ, ਝੂਠ ਨਾ ਬੋਲੋ, ਉਹੀ ਆਪਣਾ ਘਰ ਹੀ, ਮੈਨੂੰ ਜਾ ਲੈਣ ਦਿਓ ਉੱਥੇ। ਸੰਦੀਪ ਜੀ, ਆਪਣਾ ਘਰ ਵਾ, ਲਵਲੀ ਕਿੱਥੇ ਗਿਆ ਵਾ? ਰੁਪਿੰਦਰ ਕਿੱਥੇ ਆ? ਮਾਰ ਹਾਂ ਉਹਨਾਂ ਨੂੰ ਅੱਜ, ਮੇਰਾ ਮਿਲਣ ਨੂੰ ਬੜਾ ਜੀ ਕਰਨ ਡਿਆ ਵਾ। ਜਾਂ ਲਵਲੀ ਨੂੰ ਬੁਲਾ ਕੇ ਲਿਆ।
ਸੰਦੀਪ, ਵੇਖ ਲੈ ਆਪਣੀ ਮਾਂ ਦੇ ਹਾਲ, ਪਤਾ ਇਹਨੂੰ ਹੈਗਾ ਵਾ ਵੀ ਉਹ ਮਰ ਗਏ ਆ।
ਡੈਡੀ ਜੀ, ਪਹਿਲਾਂ ਤੇ ਮੰਮੀ ਚੰਗੇ ਭਲੇ ਸੀ, ਜਦੋਂ ਦੀ ਖਬਰ ਸੁਣੀ ਆ ਨਾ ਵੀਰੇ ਦੀ, ਉਦੋਂ ਦੇ ਇਦਾਂ ਡੈ ਪਏ ਕਰਨ। ਕੋਈ ਗੱਲ ਨਹੀਂ, ਹੁਣ ਸਾਨੂੰ ਹੀ ਸਮਝਾਉਣਾ ਪੈਣਾ ਵਾ।
ਆਹੋ, ਇਹ ਤਾਂ ਗੱਲ ਤੇਰੀ ਸਹੀ ਆ।
ਸੰਦੀਪ, ਤੁਸੀਂ ਦੋਵੇਂ ਜਾਣੇ ਕੀ ਗੱਲਾਂ ਕਰੀ ਜਾਣ ਡਏ ਜੇ? ਮਾਰ ਆਵਾਜ਼ ਉਹਨਾਂ ਨੂੰ, ਘਰੇ ਹੀ ਆ ਕਿਤੇ ਗਏ ਆ?
ਮੰਮੀ, ਉਹ ਸ਼ਹਿਰ ਗਏ ਆ, ਆ ਜਾਂਦੇ ਆ।
ਸ਼ਹਿਰ ਗਏ ਆ? ਮੈਨੂੰ ਤਾਂ ਇਦਾਂ ਲੱਗਣ ਡਏ ਆ ਜਿੱਦਾਂ ਆਪਣੇ ਕਮਰੇ 'ਚ ਬੋਲਣ ਡਏ ਆ।
ਉਹ ਨਹੀਂ ਨਹੀਂ ਮੰਮੀ, ਕਮਰੇ 'ਚ ਨਹੀਂ ਹੈਗੇ, ਕੋਈ ਗੱਲ ਨਹੀਂ, ਆ ਜਾਂਦੇ ਆ, ਹੌਸਲਾ ਕਰੋ।
ਤੁਸੀਂ ਨਾ ਦੋਵੇਂ ਜਾਣੇ ਮੈਨੂੰ ਝੂਠ ਬੋਲਣ ਡਏ ਜੇ। ਮੈਂ ਜਾ ਕੇ ਨਾ ਤੇ ਵੇਖ ਕੇ ਆਉਂਦੀ ਆ।
ਮੰਮੀ, ਬੈਠੇ ਰਹੋ, ਆ ਜਾਂਦੇ, ਸ਼ਹਿਰ ਗਏ ਆ।
ਨਹੀਂ ਨਹੀਂ, ਮੈਨੂੰ ਵੇਖ ਲੈਣ ਦਿਓ।
ਉਹ ਬਹਿ ਜਾ ਰਮਾਨ ਨਾਲ ਇੱਥੇ।
ਬਹਿ ਜਾਓ।
ਮੈਨੂੰ ਜਾ ਲੈਣ ਦਿਓ, ਨਹੀਂ ਮੈਂ ਮਿਲਣਾ ਉਹਨਾਂ ਨੂੰ।
ਰਮਨ, ਬਹਿ ਜਾ।
ਮੰਮੀ, ਆ ਜਾਂਦੇ ਆ।
ਹਟਦੇ ਨਹੀਂ ਗੇ।
ਓਏ ਬਹਿ ਜਾ।
ਨਹੀਂ, ਮੈਂ ਵੇਖਣਾ ਉਹਨਾਂ ਨੂੰ।
ਸੰਦੀਪ, ਇਹਦਾ ਹੁਣ ਕੀ ਕਰਨਾ ਵਾ?
ਡੈਡੀ, ਮੰਮੀ ਦਾ ਪੂਰਾ ਧਿਆਨ ਰੱਖਣਾ ਪਿਆ ਕਰਨਾ ਵਾ। ਜਦੋਂ ਵੀ ਕਿਤੇ ਬਾਹਰ ਨਿਕਲੋਗੇ ਨਾ, ਦਰਵਾਜ਼ਾ ਬੰਦ ਕਰਕੇ ਜਾਇਆ ਕਰਿਓ।
ਇਹ ਤਾਂ ਗੱਲ ਤੇਰੀ ਠੀਕ ਆ। ਜਾ ਵੇਖਾਂ ਮੇਰਾ ਪੁੱਤ ਉੱਠ ਕੇ।
ਡੈਡੀ, ਹੁਣ ਤੇ ਉਹਨਾਂ ਨੂੰ ਹੌਸਲਾ ਦੇਤਾ ਵਾ ਕਿ ਉਹ ਸ਼ਹਿਰ ਗਏ ਆ, ਜੇ ਉਹਨਾਂ ਨੇ ਫੇਰ ਪੁੱਛਿਆ ਤੇ ਕੀ ਕਵਾਂਗੇ ਹੁਣ?
ਉਹ ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਇਹਨੂੰ ਨਾ ਆਸਤੇ ਆਸਤੇ ਸਮਝਾ ਦਾਂਗੇ ਕਿ ਉਹ ਨਹੀਂ ਰਹੇ।
ਡੈਡੀ, ਸਮਝਣਾ ਕਿੱਥੇ ਆ ਮੰਮੀ ਨੇ, ਕਿੰਨੇ ਸਾਲ ਹੋ ਗਏ ਆ। ਕੋਈ ਗੱਲ ਨਹੀਂ, ਵੇਖਦੀ ਆ ਮੈਂ ਜਾ ਕੇ ਕੀ ਕਰਨ ਡੇ ਆ।
ਆ ਵੇਖਾਂ ਮੇਰਾ ਪੁੱਤ ਉੱਠ ਕੇ। ਕਰਦਾ ਨਾ ਬੇੜਾ ਗਰਕ ਹੋ ਗਿਆ ਵਾ। ਉਹ ਉੱਦਾਂ ਮਾਰਤੀ, ਲਵਲੀ ਉੱਦਾਂ ਫਾਹ ਲੈ ਕੇ ਮਰ ਗਿਆ, ਇਹ ਊਂ ਪਾਗਲ ਹੋ ਗਈ ਆ।
ਹੈਂ, ਲਵਲੀ ਤਾਂ ਇੱਥੇ ਵੀ ਨਹੀਂ ਗਾ ਹੈਗਾ, ਕਿੱਥੇ ਚਲ ਗਿਆ ਵਾ? ਕਦੋਂ ਦਾ ਗਿਆ ਵਾ, ਮੈਂ ਡੀਕਣ ਡਈ ਆ, ਕਦੋਂ ਆਉਣਾ ਵਾ ਇਹਨੇ? ਨਾ ਤੇ ਰਸੋਈ ਵਿੱਚ ਹੀ ਹੈਗੇ ਦੋਵੇਂ ਜਾਣੇ, ਨਾ ਦੂਜੇ ਕਮਰੇ 'ਚ ਹੀ ਹੈਗੇ ਆ।
ਮੰਮੀ, ਉਹ ਨਹੀਂ ਹੈਗੇ, ਤੁਹਾਨੂੰ ਮੈਂ ਕਿੰਨੀ ਵਾਰ ਸਮਝਾਇਆ ਵਾ।
ਨਹੀਂ ਹੈਗੇ?
ਇੱਕੋ ਗੱਲ ਕਰੀ ਜਾਣ ਡੇ ਤੁਸੀਂ ਬਾਰ-ਬਾਰ, ਕਿੱਥੇ ਗਏ, ਕਿੱਥੇ ਗਏ ਆ।
ਉਹ ਝੂਠ ਨਾ ਬੋਲ ਮੈਨੂੰ, ਆਹ ਵੇਖ ਉਹਨਾਂ ਦਾ ਕਮਰਾ, ਸਭ ਕੁਝ ਸਾਫ਼ ਸਫਾਈ ਕੀਤੀ ਆ। ਇਹ ਕਿੰਨੇ ਕੀਤੀ ਫਿਰ? ਖਲਾਰਾ ਤੇ ਮਾਸਾ ਵੀ ਨਹੀਂ ਪਿਆ ਇੱਥੇ।
ਮੰਮੀ, ਡੈਡੀ ਨੇ ਨਾ ਭੂਆ ਨੂੰ ਸੱਦਿਆ ਸੀ ਤੇ ਉਹ ਸਫਾਈ ਕਰਕੇ ਗਏ ਆ।
ਸੰਦੀਪ, ਮੈਨੂੰ ਸੱਚ ਦੱਸ ਦੇ, ਕਿਉਂ ਘੜੀ ਘੜੀ ਇੱਕੋ ਗੱਲ ਕਰੀ ਜਾਂਦੀ ਆ? ਉਹ ਹੈ ਨਹੀਂ ਆ, ਹੈ ਨਹੀਂ ਆ। ਮੇਰਾ ਪੁੱਤ ਵਾ, ਮੇਰਾ ਬੜਾ ਜੀ ਕਰਨ ਡਿਆ ਈ ਉਹਨੂੰ ਮਿਲਣ ਨੂੰ। ਵੇਖ ਲਾ ਹਾਂ, ਉਹਨੂੰ ਸੱਦ ਦੇ ਇੱਕ ਵਾਰ, ਕਿੱਥੇ ਆ ਉਹ?
ਮੰਮੀ, ਇੱਕੋ ਗੱਲ ਕਰੀ ਜਾਣ ਡੇ ਬਾਰ-ਬਾਰ, ਨਾ ਵੀਰ ਹੈਗਾ ਨਾ ਭਾਬੀ ਹੈਗੇ ਆ।
ਤੂੰ ਝੂਠ ਬੋਲਣ ਡਈ ਆ, ਮੈਨੂੰ ਪਤਾ ਘਰੇ ਹੀ ਆ। ਜੇ ਇੱਥੇ ਥੱਲੇ ਨਹੀਂ ਨਾ ਹੈਗੇ, ਛੱਤ ਤੇ ਹੁਣੇ ਆ। ਕੋਈ ਨਹੀਂ, ਮੈਂ ਆਪੇ ਜਾ ਕੇ ਵੇਖ ਲੈਣੀ ਆ।
ਮੰਮੀ ਉੱਥੇ ਵੀ ਨਹੀਂ ਹੈਗੇ।
ਛੱਡ ਤੂੰ ਮੈਨੂੰ।
ਹਾਏ, ਮੈਂ ਮੰਮੀ ਨੂੰ ਕਿੱਦਾਂ ਸਮਝਾਵਾਂ? ਇਦਾਂ ਕਰਦੀ ਮਗਰੇ ਜਾਨੀ ਆ, ਕਿਤੇ ਛਾਲ ਨਾ ਮਾਰ ਦੇਣ।
ਲਵਲੀ ਕਿੱਥੇ ਚਲ ਗਏ ਆ ਦੋਵੇਂ ਜਾਣੇ? ਦਿਹਨ ਨਹੀਂ ਡੇ। ਮੈਂ ਤੇ ਕਿਹਾ ਕੋਠੇ ਤੇ ਹੁਣੇ ਆ, ਇਹ ਮੈਨੂੰ ਝੂਠ ਹੀ ਬੋਲੀ ਜਾਣ ਡਏ ਆ।
ਮੰਮੀ, ਕੋਈ ਵੀ ਨਹੀਂ ਹੈਗਾ ਉੱਪਰ।
ਇੱਧਰ ਵੀ ਹੈ ਨਹੀਂ ਆ।
ਮੰਮੀ, ਨਹੀਂ ਹੈਗਾ ਕੋਈ ਵੀ।
ਮੈਨੂੰ ਵੇਖ ਲੈਣ ਦੇ, ਮੈਨੂੰ ਛੱਡ ਦੇ। ਲਵਲੀ, ਆਓ ਵੇਖ ਲਵਲੀ ਮੈਨੂੰ।
ਮੰਮੀ। ਨਹੀਂ ਹੈਗਾ ਲਵਲੀ।
ਮੈਨੂੰ ਆਵਾਜ਼ ਮਾਰ ਲੈਣ ਦੇ, ਉਹਨੇ ਆ ਜਾਣਾ ਵਾ।
ਉਹ ਨਹੀਂ ਹੈਗਾ।
ਲਵਲੀ, ਮੇਰੀ ਗੱਲ ਸੁਣ।
ਮੰਮੀ, ਗੱਲ ਤੇ ਸੁਣੋ।
ਮੈਂ ਕਿਹਾ ਉਹ ਵੇਖ ਥੱਲੇ ਮੈਨੂੰ ਲੱਭਣ ਡਿਆ ਵਾ। ਤੂੰ ਛੱਡ ਮੈਨੂੰ ਵੇਖ ਲੈਣ ਦੇ।
ਇੱਧਰੋਂ ਮੇਰੀ ਗੱਲ ਸੁਣੋ। ਮੈਂ ਕਹਿਣ ਦੀ ਗੱਲ ਸੁਣੋ ਮੇਰੀ। ਜਦੋਂ ਤੁਹਾਨੂੰ ਮੈਂ ਇੱਕ ਵਾਰੀ ਕਹਿਤਾ ਵਾ ਕਿ ਲਵਲੀ ਨਹੀਂ ਹੈਗਾ, ਨਾ ਭਾਬੀ ਹੈਗੀ ਆ।
ਝੂਠ ਕਿਉਂ ਬੋਲਦੀ ਆ? ਮੇਰਾ ਦਿਮਾਗ ਖਰਾਬ ਨਾ ਕਰ।
ਡੈਡੀ, ਮੰਮੀ ਨੂੰ ਸਮਝਾਓ ਕੁਝ।
ਕੀ ਕਹਿੰਦੀ ਹੁਣ?
ਛਾਲ ਮਾਰ ਦੇਣ ਲੱਗੇ ਸੀ।
ਕਹਿਣਾ ਮੈਂ ਕੀ ਆ, ਮੈਂ ਆਪਣੇ ਪੁੱਤ ਨੂੰ ਮਿਲਣਾ ਵਾ। ਆਹ ਵੇਖੋ ਥੱਲੇ ਤੁਰਿਆ ਫਿਰਨ ਡਿਆ, ਮਾਰ ਦੋ ਸਾਨੂੰ ਆਵਾਜ਼।
ਕੋਈ ਨਹੀਂ, ਆਪੇ ਆ ਜਾਂਦਾ। ਚਲ ਆ ਚੱਲੀ ਥੱਲੇ।
ਚਲੋ ਥੱਲੇ।
ਮੈਂ ਨਹੀਂ ਜਾਣਾ ਥੱਲੇ।
ਮੈਨੂੰ ਨਾ ਕੋਈ ਸਮਝ ਨਹੀਂ ਆਉਣ ਡਈ, ਰਮਨ ਨੂੰ ਕਿੱਦਾਂ ਸਮਝਾਵਾਂ ਵੀ ਉਹ ਹੈ ਨਹੀਂ ਆ। ਜੇ ਇਦਾਂ ਹੀ ਕੰਮ ਰਿਹਾ ਤੇ ਕਿੱਦਾਂ ਚੱਲੂਗਾ ਸਾਡੇ ਘਰ ਦਾ ਕੰਮ? ਮੈਨੂੰ ਕਿਤੇ ਬਾਹਰ ਅੰਦਰ ਵੀ ਜਾਣਾ ਪੈਣਾ ਤੇ ਕੁੜੀ ਇਹਨੂੰ ਕਿੱਦਾਂ ਸਾਂਭਿਆ ਕਰੂਗੀ? ਇੱਦਾਂ ਕਰਦਾ ਵਾਂ, ਰਜਿੰਦਰ ਭਾਈ ਨੂੰ ਫੋਨ ਲਾਵਾਂ ਧਿਆਨ ਕੇ ਯਾਰ ਮੇਰੀ ਗੱਲ ਤੇ ਸੁਣ। ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਹਾਂ, ਵਧੀਆ ਵਧੀਆ।
ਘਰ ਦੀ ਹਾਲਤ ਦਾ ਕਿੱਦਾਂ ਵਾ?
ਹਾਂ ਠੀਕ ਆ ਭਾਜੀ, ਮੈਂ ਨਾ ਕਹਿ ਗਿਆ ਸੀ ਬੰਦੇ ਕਿਸੇ ਨੂੰ ਤੇ ਉਹ ਕਰਦੇ ਰਹੇ ਬਾਅਦ 'ਚ ਸਫਾਈ ਤੇ ਆਹ ਸਬਜ਼ੀਆਂ ਸੁਬਜ਼ੀਆਂ ਦਾ ਵੀ ਕੀਤਾ ਥੋੜ੍ਹਾ ਬਹੁਤਾ ਉਹਨਾਂ ਕੰਮ।
ਅੱਛਾ ਜੀ। ਠੀਕ ਆ। ਅੱਛਾ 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 ਅੱਛਾ।
ਉਹ ਕਰਦੇ ਰਹੇ ਦੇਖਭਾਲ। ਤੁਸੀਂ ਦੱਸੋ ਕਿੱਦਾਂ ਵਾ ਘਰ, ਠੀਕ ਠਾਕ ਸਭ?
ਸਾਡੇ ਤੇ ਭਾਜੀ ਤੁਹਾਨੂੰ ਮੈਂ ਕੀ ਦੱਸਾਂ, ਬੜੀ ਮਾੜੀ ਹਾਲਤ ਵਾ।
ਹਾਂ।
ਤੇ ਰਮਨ ਦਾ ਵੀ ਦਿਮਾਗ ਨਹੀਂ ਆ ਕੰਮ ਕਰਦਾ, ਰੌਲਾ ਪਾਈ ਜਾਂਦੀ ਆ।
ਅੱਛਾ।
ਤੇ ਬੜਾ ਹੀ ਹਾਲ ਵਾ ਸਾਡੇ ਘਰ ਦਾ। ਤੇ ਤੇ ਮੈਂ ਤਾਂ ਤੁਹਾਨੂੰ ਤਾਂ ਫੋਨ ਕੀਤਾ ਸੀ ਵੀ ਤੁਸੀਂ ਭੈਣ ਜੀ ਨੂੰ ਨਾਲ ਲੈ ਕੇ ਤੇ ਇੱਥੇ ਆ ਜਾਓ ਤੇ ਸਾਡੇ ਕੋਲ ਰਹੀ ਜਾਓ।
ਠੀਕ ਆ। ਹਾਂਜੀ। ਉਹ ਨਹੀਂ ਭਾਜੀ, ਉੱਦਾਂ ਕਦੇ ਮਿਲ ਗਿਲ ਜਾਵਾਂਗੇ, ਪਰ ਇਹ ਆ ਵੀ ਰਹਿਣਾ ਇੱਥੇ ਔਖਾ ਵਾ ਸਾਡੇ ਵਾਸਤੇ ਵੀ। ਅੱਗੇ ਵੀ ਇਹ ਇਕੱਠੀਆਂ ਰਹੀਆਂ ਸੀ ਅਤੇ ਵੇਖ ਲਾ ਕੀ ਸਾਨੂੰ ਨਤੀਜੇ ਭੁਗਤਣੇ ਪਏ ਆ।
ਉਹ ਚਲੋ ਭਾਜੀ, ਜਿਹੜਾ ਕੰਮ ਹੋ ਗਿਆ ਵਾ ਉਹ ਤਾਂ ਹੁਣ ਵਾਪਸ ਆਉਣਾ।
ਹੂੰ।
ਤੇ ਮੈਂ ਤਾਂ ਕਹਿੰਦਾ ਵੀ ਤੁਸੀਂ ਇੱਥੇ ਆ ਜਾਂਦੇ, ਤੇ ਮੈਨੂੰ ਇਹ ਆ ਵੀ ਜਿੱਦਾਂ ਹੁਣ ਕਿਤੇ ਕੰਮ ਕੁੰਮ ਜਾਣਾ ਪੈਂਦਾ ਵਾ ਤੇ ਸੰਦੀਪ ਇਕੱਲੀ ਆ ਘਰ, ਉਹਦੇ ਕੋਲ ਸਾਂਭੀ ਨਹੀਂ ਜਾਂਦੀ, ਤੇ ਚਲੋ ਭੈਣ ਜੀ ਲਾਗੇ ਹੋਊਗੀ, ਸਾਂਭਣਗੇ ਤੇ ਸਹੀ।
ਹੂੰ ਹੂੰ ਉਹ ਭਾਜੀ ਔਖਾ ਹੀ ਆ ਕੰਮ। ਚਲੋ ਕੋਈ ਗੱਲ ਨਹੀਂ, ਉੱਦਾਂ ਕਿਤੇ ਮਾਰ ਲਾਂਗੇ ਚੱਕਰ, ਪਰ ਰਹਿਣਾ ਔਖਾ ਵਾ ਸਾਡੇ ਵਾਸਤੇ ਵੀ।
ਹਾਂ, ਚਲੋ ਉੱਦਾਂ ਹੀ ਚੱਕਰ ਮਾਰਿਓ, ਆਇਓ ਜ਼ਰੂਰ।
ਹੂੰ ਠੀਕ ਆ ਭਾਜੀ, ਠੀਕ ਆ, ਠੀਕ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਹਾਂ, ਚਲੋ ਠੀਕ ਆ, ਚੰਗਾ।
ਠੀਕ। ਅੱਗੇ ਇਕੱਠੇ ਰਹਿ ਕੇ ਕੀ ਖੱਟ ਲਿਆ, ਹੁਣ ਫੇਰ ਉੱਥੇ ਰਹਿ ਪੈਣਾ ਤੇ ਫੇਰ ਕੋਈ ਨਵਾਂ ਸਿਆਪਾ ਪਾ ਲਈਏ।
ਕੀ ਸੋਚਣ ਦੇ?
ਸੋਚਣਾ ਕੀ ਆ, ਸੁਖਜਿੰਦਰ ਕਰਨ ਡਿਆ ਫੋਨ,
ਫੋਨ ਕਰਨ ਦੇ?
ਕਹਿੰਦਾ ਸਾਡੇ ਕੋਲ ਆ ਜਾਓ, ਰਮਨ ਨਹੀਂ ਗੀ ਠੀਕ, ਉਹ ਜ਼ਿਆਦਾ ਹੀ ਅਪਟਪਲੀਆਂ ਮਾਰੀ ਜਾਂਦੀ ਹੈ। ਮੈਂ ਕਿਹਾ ਭਾਜੀ ਉੱਦਾਂ ਕਿਤੇ ਚੱਕਰ ਮਾਰ ਜਾਂਗੇ, ਪਰ ਸਾਡਾ ਰਹਿਣਾ ਬੜਾ ਔਖਾ ਹੀ ਹੈ। ਠੀਕ ਹੈ ਨਾ?
ਚੰਗਾ ਕੀਤਾ ਤੁਸੀਂ ਇੰਨੀ ਗੱਲ ਕਹਿ ਦਿੱਤੀ ਹੈ। ਮੈਂ ਵੀ ਨਾ ਹੁਣ ਉੱਥੇ ਜਾ ਕੇ ਨਹੀਂ ਰਹਿਣਾ ਹੈਗਾ, ਉੱਦਾਂ ਜਾਊਂਗੀ ਮਿਲ ਗਿਲ ਆਊਂਗੀ। ਇਹ ਤਾਂ ਮੈਨੂੰ ਪਤਾ ਹੀ ਹੁਣ ਵੀ ਹੁਣ ਉੱਥੇ ਦਿਸਦਾ ਨਹੀਂ ਕੁਝ ਵੀ, ਤਾਂ ਅੱਗੇ ਹਾਲਾਤ ਉਹਦੇ ਇੱਥੋਂ ਨਹੀਂ ਠੀਕ ਹੈਗੇ ਤੇ ਘਰ ਜਾ ਕੇ ਤਾਂ ਹੋਰ ਵਿਗੜਨੇ ਸੀ।
ਹੂੰ
ਹੁਣ ਘਰ ਤਾਂ ਸੁੰਨ ਪਿਆ ਆ, ਕੀ ਕਰਨ ਹੁਣ ਉਹ ਵੀ ਆ ਜਾ ਕੇ ਸਾਡੇ ਵੱਲ ਹੀ ਧਿਆਨ ਆ ਵੀ ਚੱਲ ਇਹ ਆ ਜਾਣਗੇ।
ਉਹ ਤੇ ਹੈਗਾ ਹੀ ਆ, ਪਰ ਹੁਣ ਉਹਨਾਂ ਨੂੰ ਤੇ ਇਹ ਸੀਗਾ ਵੀ ਚੱਲ ਇਹਨਾਂ ਨੂੰ ਕਹਿੰਦੇ ਆ ਲਾਗੇ ਆਸਰਾ ਹੋ ਜਾਊਗਾ, ਤੇ ਪਰ ਅਸੀਂ ਕਿੱਦਾਂ ਚੱਲ ਜਾਈਏ? ਠੀਕ ਹੈ ਨਾ? ਅੱਗੇ ਬੜਾ ਕੁਛ ਝੱਲਿਆ ਵਾ।
ਨਹੀਂ ਨਹੀਂ, ਹੁਣ ਅਸੀਂ ਨਾ ਇਹ ਗਲਤੀ ਦੁਬਾਰਾ ਨਹੀਂ ਕਰਨੀ। ਜਿੱਦਾਂ ਮਰਜ਼ੀ ਆ ਉਹ ਆਪਣੇ ਘਰ ਰਾਜੀ ਖੁਸ਼ੀ ਰਹਿਣ ਤਾਂ ਅਸੀਂ ਆਪਣੇ ਘਰ ਠੀਕ ਹੈ। ਨਹੀਂ ਨਹੀਂ, ਮੈਂ ਨਹੀਂ ਹੁਣ ਜਾ ਕੇ ਉੱਥੇ ਰਹਿਣਾ। ਹੁਣ ਤਾਂ ਮੈਨੂੰ ਅੱਗੇ ਅਕਲ ਆ ਗਈ ਹੈ, ਕਿੱਥੇ ਤੱਕ ਭੁਗਤਣਾ ਪਿਆ ਸਾਨੂੰ। ਇੰਨੀਆਂ ਹੀ ਗਲਤੀਆਂ ਕੀਤੀਆਂ ਨੇ, ਕੁੜੀ ਮਾਰ ਦਿੱਤੀ ਦਾਜ ਦੇ ਮਗਰ, ਮੁੰਡਾ ਵੀ ਹੁਣ ਉਹਦਾ ਮਰ ਗਿਆ ਤੇ ਘਰ ਦਾ ਰਹਿ ਹੀ ਗਿਆ। ਸਿਆਣੇ ਸੱਚ ਹੀ ਕਹਿੰਦੇ ਆ ਵੀ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਉਦੋਂ ਜ਼ੋਰ ਵਿੱਚ ਨਾ ਅਸੀਂ ਵੀ ਨਹੀਂ ਥੰਮੀਆਂ ਰਹਿੰਦੀਆਂ, ਪਰ ਹੁਣ ਹੀ ਅਕਲ ਟਿਕਾਣੇ ਆਈ ਆ। ਉਹਨਾਂ ਫਿਰ ਘੱਟ ਥੋੜ੍ਹੀ ਕਰਨੀ ਸੀ, ਤੇ ਇੱਥੇ ਤੱਕ ਸਜ਼ਾ ਭੁਗਤਣੀ ਪੈ ਗਈ।
ਉਹ ਹੁਣ ਤੁਹਾਨੂੰ ਸਮਝ ਲੱਗੀ ਆ ਨਾ, ਲਾਲਚ ਹੀ ਮਰਾਉਂਦਾ ਬੰਦੇ ਨੂੰ। ਉਦੋਂ ਤੇ ਲਾਲਚ ਦੇ ਕਰਕੇ ਕਿਸੇ ਦੀ ਸੁਣਦੀਆਂ ਨਹੀਂ ਸੀ, ਠੀਕ ਹੈ ਨਾ? ਮੈਂ ਕਹਿੰਦਾ ਦਾਜ ਦੇਣਾ ਤੇ ਦਾਜ ਲੈਣਾ ਵੀ ਜੁਰਮ ਹੀ ਆ, ਠੀਕ ਆ? ਹੁਣ ਅਗਲਿਆਂ ਨੇ ਭੁਗਤਾਤਾ ਨਾ ਤੁਹਾਨੂੰ, ਲੱਗ ਗਿਆ ਪਤਾ ਹੁਣ ਵੀ ਜੇ ਕਿਸੇ ਨਾਲ ਮਾੜਾ ਕਰੀਏ ਤੇ ਇਦਾਂ ਹੁੰਦਾ ਵਾ।
ਚੰਗਾ ਕੀਤਾ ਤੁਸੀਂ ਉਹਨੂੰ ਨਾ ਕਰ ਦਿੱਤੀ ਹੈ। ਜਾਵਾਂਗੇ ਘੜੀ ਪਲ ਮਿਲ ਗਿਲ ਕੇ ਤੇ ਆ ਜਾਵਾਂਗੇ। ਮੈਨੂੰ ਤਾਂ ਹੁਣ ਸਮਝ ਲੱਗੀ ਹੈ ਚੰਗੀ ਤਰ੍ਹਾਂ ਤੇ ਮਾੜੇ ਕੰਮ ਦੇ ਮਾੜੇ ਨਤੀਜੇ ਨਿਕਲਦੇ ਆ, ਤੇ ਹੁਣ ਅਸੀਂ ਭੁੱਲ ਕੇ ਵੀ ਨਾ ਕੋਈ ਗਲਤੀ ਨਹੀਂ ਕਰਨੀ।
ਮੈਨੂੰ ਨਾ ਰਜਿੰਦਰ ਭਾਜੀ ਹੁਣਾਂ ਤੇ ਨਾ ਆਸ ਸੀ ਵੀ ਚੱਲ ਉਹ ਇੱਥੇ ਆ ਜਾਣਗੇ ਤੇ ਰਹੀ ਜਾਵਾਂਗੇ ਇਕੱਠੇ। ਉਹਨਾਂ ਵੀ ਜਵਾਬ ਦੇ ਦਿੱਤਾ, ਹੁਣ ਕੀ ਕਰਾਂ ਯਾਰ, ਸਮਝ ਨਹੀਂ ਆਉਂਦੀ ਕੁਛ।
ਆ ਸੰਦੀਪ ਬਹਿ।
ਡੈਡੀ ਜੀ, ਤੁਸੀਂ ਕੀ ਸੋਚਣ ਦੇ ਇਕੱਲੇ?
ਉਹ ਸੋਚਣਾ ਕੀ ਆ ਪੁੱਤ, ਮੈਨੂੰ ਇਹ ਦੱਸ ਮੰਮੀ ਤੇਰੀ ਕਿੱਥੇ ਆ?
ਮੰਮੀ ਤੇ ਨਾ ਹੁਣ ਸੁੱਤੇ ਆ, ਅੰਦਰ ਲੰਮੇ ਪਾ ਕੇ ਆਈ ਆ।
ਅੱਛਾ।
ਡੈਡੀ, ਇਦਾਂ ਤੇ ਬੜਾ ਬੁਰਾ ਹਾਲ ਵਾ, ਕਿੱਦਾਂ ਸਾਂਭਣਾ ਮੰਮੀ ਨੂੰ?
ਪੁੱਤ, ਇਸੇ ਗੱਲ ਦਾ ਤੇ ਮੈਨੂੰ ਫਿਕਰ ਵਾ। ਮੈਂ ਤੇਰੇ ਮਾਸੜ ਨੂੰ ਇਸੇ ਕਰਕੇ ਫੋਨ ਕਰਨ ਡਿਆ ਹਾਂ ਕਿ ਤੁਸੀਂ ਸਾਡੇ ਲਾਗੇ ਆ ਜਾਓ, ਤੇ ਸੰਦੀਪ ਕੋ ਇਕੱਲੀ ਕੋ ਸਾਂਭੀ ਨਹੀਂ ਜਾਂਦੀ ਰਮਨ, ਤੇ ਚੱਲ ਜੇ ਇੱਥੇ ਹੋਊਗੀ ਦੂਜੀ ਭੈਣ ਜੀ ਤੇ ਸਾਂਭੀਆਂ ਤੇ ਜਾਣਗੀਆਂ।
ਹਾਂਜੀ। ਉਹਨਾਂ ਨੇ ਕੀ ਜਵਾਬ ਦਿੱਤਾ?
ਉਹਨਾਂ ਨੇ ਹੁਣ ਜਵਾਬ ਦੇ ਦਿੱਤਾ ਵਾ ਕਿ ਅੱਗੇ ਅਸੀਂ ਤੁਹਾਡੇ ਕੋਲ ਰਹੀ ਆ ਤੇ ਆਹ ਕੰਮ ਹੋ ਗਿਆ ਤੇ ਅਸੀਂ ਨਹੀਂ ਹੁਣ ਆ ਸਕਦੇ, ਸਾਡਾ ਘਰ ਦਾ ਨਹੀਂ ਸਰਦਾ।
ਡੈਡੀ ਜੀ, ਉਹਨਾਂ ਨੇ ਵੀ ਸਾਥ ਛੱਡ ਦਿੱਤਾ ਵਾ, ਹੁਣ ਕੀ ਕਰਾਂਗੇ? ਹੁਣ ਮੈਂ ਘਰ ਦਾ ਕੰਮ ਕਰੂੰਗੀ ਕਿ ਮੰਮੀ ਦੇ ਲਾਗੇ ਬੈਠੀ ਰਿਹਾ ਕਰਾਂ? ਕੀ ਕਰਾਂ, ਮੇਰੇ ਕੋਲ ਇਕੱਲੀ ਕੋ ਸਾਂਭੀ ਨਹੀਂ ਜਾਣੀ। ਜਾਂ ਤਾਂ ਫਿਰ ਤੁਸੀਂ ਘਰ ਰਿਹਾ ਕਰੋ, ਇੱਕ ਜਣਾ ਤਾਂ ਲਾਗੇ ਚਾਹੀਦਾ ਹੀ ਆ ਨਾ।
ਤੂੰ ਮੇਰੀ ਗੱਲ ਸੁਣ ਪੁੱਤ, ਤੈਨੂੰ ਮੈਂ ਇੱਕ ਗੱਲ ਹੋਰ ਦੱਸਾਂ। ਆੜੀਆਂ ਦਵਾਈਆਂ ਨਹੀਂ ਬਾਹਰ ਪਈਆਂ, ਇਹ ਵੀ ਚੁੱਕ ਕੇ ਕਿਤੇ ਰੱਖ ਲਾ। ਆੜੀਆਂ ਤਿੱਖੀਆਂ ਚੀਜ਼ਾਂ ਵਾ, ਇਹ ਵੀ ਚੁੱਕ ਚੱਕ ਕੇ ਤੇ ਲੁਕਾ ਲਾ। ਇਹੋ ਜਿਹੀ ਦਾ ਕੀ ਲੈਣਾ ਵਾ, ਕੋਈ ਮਾਰ ਲੇ ਜਾਂ ਖਾ ਲੇ ਕੁਛ। ਚੰਗਾ, ਇਹਨਾਂ ਗੱਲਾਂ ਦਾ ਧਿਆਨ ਰੱਖੀ ਤੂੰ। ਤੇ ਬਾਕੀ ਹੁਣ ਜਿੰਨਾ ਚਿਰ ਨਹੀਂ ਨਾ ਕੋਈ ਇੰਤਜ਼ਾਮ ਹੁੰਦਾ, ਓਨਾ ਚਿਰ ਫਿਰ ਮੈਂ ਰਹੀ ਜਾਣਾ ਇੱਥੇ ਲਾਗੇ ਤੁਹਾਡੇ, ਫਿਰ ਕੀ ਕਰਨਾ ਵਾ? ਹੁਣ ਕੱਲੀ ਕੋ ਤੇਰੇ ਕੋਲ ਸਾਂਭੀ ਨਹੀਂ ਜਾਣੀ ਏ।
ਡੈਡੀ ਜੀ, ਮੈਂ ਤੇ ਆਪਣੇ ਵੱਲੋਂ ਪੂਰਾ ਧਿਆਨ ਰੱਖਣ ਡਈ ਆ। ਚਲੋ ਹੁਣ ਗਾਂਹ ਪਿਛਾਂਹ ਵੀ ਹੋਣਾ ਹੀ ਪੈਂਦਾ ਵਾ, ਕੀ ਕਰਾਂ ਹੁਣ ਮੈਂ ਇਕੱਲੀ? ਜਾਂ ਤਾਂ ਤੁਸੀਂ ਲਾਗੇ ਬਹਿ ਜਾਇਆ ਕਰੋ। ਹੁਣ ਮਾਸੀ ਨੇ ਵੀ ਨਹੀਂ ਸਾਥ ਦੇਣਾ, ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ, ਉਹ ਤੇ ਉਦੋਂ ਵੀ ਸਾਥ ਛੱਡ ਗਏ ਸੀ। ਤੇ ਘਰ ਦੇ ਵੀ ਕੀ ਹਾਲਾਤ ਬਣ ਗਏ ਆ, ਹੁਣ ਸਾਫ਼ ਸਫਾਈ ਤੇ ਕਰਨੀ ਪੈਣੀ ਹੈ ਨਾ, ਇੱਥੇ ਹੀ ਰਹਿਣਾ, ਹੋਰ ਕਿੱਥੇ ਜਾਣਾ ਆਪਾਂ?
ਉਹ ਚੱਲ ਪੁੱਤ, ਆਸਤੇ ਆਸਤੇ ਲਾ ਕੇ ਨਾ ਤੇ ਇਹ ਸਾਰਾ ਕੰਮ ਕਰ ਲਾ ਸਫਾਈ ਦਾ ਵੀ।
ਹਾਂਜੀ ਡੈਡੀ।
ਤੇ ਨਾਲੇ ਵੇਖ ਲਾ ਪੁੱਤ, ਤੇਰੀ ਮਾਂ ਦੀ ਗਲਤੀ ਨੇ ਕਿੱਥੋਂ ਤੱਕ ਪਹੁੰਚਾਤਾ ਵਾ ਸਾਨੂੰ।
ਇਹ ਤੇ ਗੱਲ ਹੈਗੀ ਆ ਡੈਡੀ, ਹੁਣ ਸਾਂਭਣਾ ਵੇਖੋ ਕਿੰਨਾ ਔਖਾ ਵਾ। ਕੀ ਕਰੀਏ ਹੁਣ, ਸਮਝ ਨਹੀਂ ਆਉਂਦੀ ਕੁਝ ਵੀ। ਜਦੋਂ ਦੇ ਵੀਰ ਨੇ ਆਹ ਕੁਝ ਕੀਤਾ ਵਾ ਨਾ, ਉਦੋਂ ਦੇ ਮੰਮੀ ਇਦਾਂ ਹੋ ਗਏ ਆ। ਪਹਿਲਾਂ ਤਾਂ ਚੰਗੇ ਭਲੇ ਸੀ। ਵੀਰ ਦੀ ਵੀ ਗਲਤੀ ਆ, ਚੱਲ ਇਹੋ ਜਿਹਾ ਕਦਮ ਨਾ ਚੁੱਕਦੇ, ਉਹੀ ਘਰ ਰਹਿੰਦੇ। ਹੁਣ ਮੈਂ ਰੋਜ਼-ਰੋਜ਼ ਮੰਮੀ ਨੂੰ ਕੀ ਜਵਾਬ ਦਊਂਗੀ ਕਿ ਵੀਰ ਕਿੱਥੇ ਆ ਤੇ ਭਾਬੀ ਕਿੱਥੇ ਆ? ਇੱਕ ਨਾ ਇੱਕ ਦਿਨ ਪਤਾ ਲੱਗਣਾ ਹੀ ਆ ਉਹਨਾਂ ਨੂੰ।
ਦੱਸਦੀ ਮੇਰਾ ਪੁੱਤ ਤੂੰ ਉਹਨੂੰ ਆਸਤੇ ਆਸਤੇ ਕਿ ਉਹ ਦੁਨੀਆ ਤੇ ਨਹੀਂ ਆ ਰਹੀ।
ਹੁਣ ਡੈਡੀ ਇੱਕਦਮ ਤੇ ਦੱਸਿਆ ਨਹੀਂ ਜਾਣਾ, ਤੁਹਾਨੂੰ ਵੀ ਪਤਾ ਵਾ ਦਿਮਾਗੀ ਹਾਲਤ ਨਾ ਜ਼ਿਆਦਾ ਵੱਧਦੀ ਜਾਂਦੀ ਆ। ਡੈਡੀ, ਮੈਂ ਤਾਂ ਸਗੋਂ ਗੁੱਸੇ ਵਿੱਚ ਕਹਿ ਵੀ ਦਿੱਤਾ ਸੀ ਕਿ ਦੋਵੇਂ ਜਾਣੇ ਨਹੀਂ ਹੈਗੇ, ਇਹ ਦੁਨੀਆ ਤੇ ਨਹੀਂ ਆ, ਪਰ ਨਹੀਂ ਮੰਨਦੇ ਉਹ। ਕਿੱਦਾਂ ਸਮਝਾਵਾਂ ਮੈਂ ਉਹਨਾਂ ਨੂੰ?
ਉਹ ਗੱਲ ਤੇ ਪੁੱਤ ਇੱਦਾਂ ਵਾ, ਚੱਲ ਰੁਪਿੰਦਰ ਦਾ ਤੇ ਉਹਨੂੰ ਪਤਾ ਵਾ, ਪਰ ਹੁਣ ਲਵਲੀ ਦਾ ਨਹੀਂ ਇਹਨਾਂ ਨੂੰ ਪਤਾ ਵੀ ਆਹ ਪੂਰਾ ਹੋ ਗਿਆ ਜਾਂ ਕਿੱਦਾਂ।
ਚਲੋ ਕੋਈ ਗੱਲ ਨਹੀਂ, ਸਾਂਭਣਾ ਤੇ ਹੁਣ ਆਪ ਨੂੰ ਹੀ ਪੈਣਾ ਵਾ। ਕੀ ਕਰਨਾ ਵਾ, ਕਿਹਨੂੰ ਸੱਦਾਂਗੇ, ਕਿਸੇ ਨੇ ਸਾਥ ਨਹੀਂ ਦੇਣਾ ਸਾਡਾ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਹੁਣ ਆਪਣਾ ਕੰਮ ਕਾਰ ਕਰ ਤੇ ਮੈਂ ਵੀ ਵੇਖਾਂ ਕੋਈ।
ਚਲੋ ਠੀਕ ਆ।
ਵੇਖ ਲਓ, ਮੈਂ ਕਿਹਾ ਟਾਈਮ ਤੇ ਲੰਘ ਹੀ ਜਾਂਦਾ ਵਾ।
ਹਾਂਜੀ ਹਾਂਜੀ।
ਹੁਣ ਜਦੋਂ ਇਹਨਾਂ ਨੇ ਇਹ ਕੰਮ ਕੀਤਾ ਸੀ ਰੁਪਿੰਦਰ ਨਾਲ, ਤੇ ਅਸੀਂ ਉਦੋਂ ਕਿੰਨੀ ਅੱਗੇ ਜੋਤ ਨਾਲ ਗੱਲ ਕਰਨੇ ਵੀ ਕਿੰਨੀ ਦੌੜ ਲਾਉਂਦੇ ਹਾਂ ਆਪਾਂ ਵੀ ਇਹਨਾਂ ਨੂੰ ਸਜ਼ਾ ਹੋ ਜੇ, ਜੇਲ੍ਹ 'ਚ ਚਲ ਜਾਣ।
ਹਾਂਜੀ।
ਤੇ ਹੁਣ ਮੈਂ ਕਿਹਾ ਵੇਖ ਲਓ ਸਜ਼ਾ ਕੱਟ ਕੇ ਆ ਵੀ ਗਏ ਆ, ਤੇ ਲੰਘ ਹੀ ਗਿਆ ਨਾ ਟਾਈਮ।
ਉਹ ਮੈਂ ਉਹ ਮੈਂ ਸੁਣਿਆ ਵਾ ਸੱਸ ਮੇਰੀ ਨਹੀਂ ਜਿਹੜੀ, ਉਹ ਤੇ ਪਾਗਲ ਹੋ ਗਈ ਆ।
ਆਹੋ।
ਜੋ ਉਹਨਾਂ ਦਾ ਪਤਾ ਲੱਗਾ ਨਾ ਵੀ ਲਵਲੀ ਇਦਾਂ ਹੋ ਗਿਆ ਸੀ, ਉਸ ਤੋਂ ਬਾਅਦ ਨਾ ਦਿਮਾਗੀ ਹਾਲਤ ਖਰਾਬ ਹੋ ਗਈ ਸੀ।
ਅੱਛਾ,
ਤੇ ਵੇਖ ਲਾ ਅੰਦਰ ਝੂਟ ਝੂਟ ਮਰੀ ਜਾਣ ਡਈ, ਪੁੱਤ ਵੀ ਮਰਵਾ ਲਿਆ, ਨਹੁੰ ਆਪ ਮਾਰਤੀ,
ਟੈਨਸ਼ਨ ਲੈ ਗਈ ਨਾ ਫਿਰ। ਹੂੰ। ਤੇ ਵੇਖ ਲਓ ਖਟਿਆ ਕੀ, ਖਟਿਆ ਕੱਖ ਵੀ ਨਾ।
ਕੱਖ ਵੀ ਨਹੀਂ।
ਵੀ ਇਹੋ ਜਿਹੇ ਕਿਤੇ ਚੰਗਾ ਕੰਮ ਕਰਦੇ ਤੇ ਕਿੱਡਾ ਸੋਹਣਾ ਪਰਿਵਾਰ ਸੀ, ਸਾਰੇ ਜੀ ਕਿੱਡੇ ਵਧੀਆ ਰਹਿਣ ਡੇ ਸੀ।
ਹਾਂਜੀ,
ਸਿਰਫ ਇੱਕ ਗੱਡੀ ਦੇ ਲਾਲਚ ਨੇ ਇਹ ਕੰਮ ਕੀਤਾ ਨਾ ਸਾਰਾ।
ਸਹੀ ਗੱਲ ਆ, ਸਹੀ ਗੱਲ ਆ।
ਤੇ ਉਹ ਕਿੱਦਾਂ ਮੁੰਡੇ ਦਾ ਠੀਕ ਆ ਹਾਲ ਹੁਣ? ਕਿੱਦਾਂ ਕਹਿੰਦੇ ਠੀਕ ਨਹੀਂ ਗਾ?
ਮੁੰਡਾ ਠੀਕ ਠਾਕ ਆ? ਨਹੀਂ ਠੀਕ ਆ, ਹੁਣ ਲਿਆਂਦੀ ਸੀ ਦਵਾਈ।
ਚਲੋ ਵਧੀਆ ਯਾਰ, ਚੰਗਾ ਹੋ ਗਿਆ ਸਗੋਂ ਤੁਸੀਂ ਵੀ ਟਾਈਮ ਸਿਰ ਨਾ ਵਿਆਹ ਕਰਾ ਲਿਆ ਭਾਜੀ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਕਹਿੰਦਾ ਵੀ ਜ਼ਿੰਦਗੀ 'ਚ ਹਮੇਸ਼ਾ ਗਾਂਹ ਵਧਣਾ ਚਾਹੀਦਾ ਵਾ। ਜੇ ਤੁਸੀਂ ਵੀ ਸੋਚਦੇ ਵੀ ਨਹੀਂ ਮੇਰਾ ਅੱਗੇ ਵਿਆਹ ਹੋਇਆ ਵਾ, ਹੁਣ ਮੈਂ ਗਾਂਹ ਕਰਾਉਣਾ ਨਹੀਂ ਗਾ, ਤੇ ਫਿਰ ਜ਼ਿੰਦਗੀ ਰੁਕ ਜਾਂਦੀ ਹੈ। ਹੁਣ ਇਹ ਆ ਵੀ ਆਂਟੀ ਹੁਣਾਂ ਨੂੰ ਵੀ ਸੁੱਖ ਤੇ ਤੁਸੀਂ ਵੀ ਆਪਣੇ ਪਰਿਵਾਰ 'ਚ ਵਧੀਆ ਰਹਿਣ ਦੇ, ਹੈ ਕਿ ਨਹੀਂ?
ਤੇ ਉਹੋ ਹੀ ਜ਼ੋਰ ਲਾਈ ਜਾਂਦੇ ਸੀਗੇ, ਮੈਂ ਕਿੱਥੇ ਕਰਵਾਉਣਾ ਸੀ, ਮੰਮੀ ਕਹੀ ਜਾਂਦੇ ਸੀ ਮੇਰੇ ਕੋਲ ਕੰਮ ਨਹੀਂ ਆ ਹੁੰਦਾ।
ਉਹ ਚਲੋ ਕੋਈ ਨਹੀਂ, ਉਹ ਚਲੋ ਕੋਈ ਨਹੀਂ ਭਾਜੀ, ਇਹ ਕੰਮ ਕਰ ਲੈਣੇ ਚਾਹੀਦੇ ਆ, ਠੀਕ ਆ, ਕੋਈ ਏਡਾ ਗੁਨਾਹ ਵਾਲੀ ਗੱਲ ਨਹੀਂ ਗੀ।
ਹਾਂਜੀ,
ਨਾਲੇ ਉਹ ਇੰਨੇ ਮਾੜੇ ਜੀ, ਹੁਣ ਕਿਹੜਾ ਸੰਦੀਪ ਨੂੰ ਤੁਸੀਂ ਲੈ ਆਉਣਾ?
ਉਹ ਚੰਗਾ ਹੈਗਾ ਵਾ ਭਾਜੀ, ਚੰਗਾ ਹੋ ਗਿਆ ਵਾ, ਜਿਹੜਾ ਟਾਈਮ ਨਿਕਲ ਗਿਆ ਨਾ ਉਹ ਵਧੀਆ ਹੀ ਆ, ਇਹਨਾਂ ਨਾਲੋਂ ਨਾ ਖਹਿਰਾ ਛੁੱਟਾ ਚੰਗਾ ਆ।
ਮੈਂ ਇਹੋ ਸੋਚਣ ਡਿਆ ਸੀਗਾ ਵੀ ਕੀ ਵੇਂਦੇ ਹੋਣਗੇ ਘਰ ਆ ਕੇ, ਵੀ ਨੂੰਹ ਪੁੱਤ ਦੋਵੇਂ ਹੈ ਨਹੀਂ, ਤੇ ਆਪ ਹੁਣ ਸ਼ਦੈਣ ਹੋ ਗਈ ਤੁਸੀਂ ਦੱਸਣ ਡੇ ਜੇ, ਤੇ ਕੀ ਇਹਨਾਂ ਕੋਲ ਬਚਿਆ?
ਹਾਂਜੀ,
ਮਾੜੇ ਕੰਮ ਦਾ ਫਿਰ ਸਿਆਣੇ ਕਹਿੰਦੇ ਨਾ ਵੀ ਮਾੜਾ ਨਤੀਜਾ ਹੁੰਦਾ।
ਹੁਣ ਕੀ ਪਤਾ ਵਾ ਜਿੱਦਾਂ ਸ਼ਦੈਣ ਹੋ ਗਈ ਆ, ਕੋ ਖਾ ਕੇ ਆਪ ਹੀ ਮਰ ਜੇ ਤੇ ਕੀ ਮਿਲਿਆ।
ਮੈਂ ਤੇ ਭਾਜੀ ਇਹ ਗੱਲ ਨਹੀਂ ਕਹਿੰਦਾ ਵੀ ਇਹਨਾਂ ਨੂੰ ਕੁਛ ਹੋਵੇ, ਮੈਂ ਤਾਂ ਲਵਲੀ ਹਰੀ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਗਲਤੀ ਕੀਤੀ ਸਜ਼ਾ ਮਿਲੇ, ਪਰ ਮੌਤ ਥੋੜ੍ਹੀ, ਮੌਤ ਕਿਸੇ ਚੀਜ਼ ਦਾ ਹੱਲ ਥੋੜ੍ਹੀ ਆ।
ਹਾਂਜੀ ਹਾਂਜੀ,
ਪਰ ਹੁਣ ਜਿਹੜੇ ਕੰਮ ਉਹਨਾਂ ਨੇ ਕੀਤੇ ਆ, ਇਹਨਾਂ ਦੇ ਅੱਗੇ ਆਉਣੇ ਆ।
ਸਹੀ ਗੱਲ ਆ।
ਕਿਸੇ ਦੇ ਧੀ ਪੁੱਤ ਨੂੰ ਜ਼ਹਿਰ ਦੇ ਕੇ ਮਾਰ ਦੇਣਾ, ਕਿੱਡਾ ਮਾੜਾ ਪਾਪ ਦੱਸੋ, ਇਹ ਤੇ ਗਲਤੀ ਥੋੜ੍ਹੀ ਪਾਪ ਵਾ।
ਹਾਂਜੀ ਹਾਂਜੀ, ਸਹੀ ਗੱਲ ਆ ਭਾਜੀ।
ਇਹ ਮੈਨੂੰ ਨਾ ਦੋਵੇਂ ਪਿਓ ਧੀ ਝੂਠ ਹੀ ਬੋਲੀ ਜਾਣ ਡਏ ਆ ਵੀ ਉਹ ਹੈ ਨਹੀਂ ਦੋਵੇਂ ਜਾਣੇ। ਕਿਉਂ ਨਹੀਂ ਹੈਗੇ? ਕਿੱਥੇ ਗਏ ਆ? ਇੱਥੇ ਕਿਤੇ ਹੋਣੇ ਆ। ਮੈਂ ਨਾ ਲੱਭ ਕੇ ਹੀ ਹਟਣਾ ਵਾ। ਮੇਰਾ ਇਰਾਦਾ ਵਾ ਗਵਾਂਢੀਆਂ ਘਰ ਜਾਊਂਗੀ, ਉਹਨਾਂ ਨੂੰ ਪੁੱਛ ਕੇ ਆਊਂਗੀ ਵੀ ਕਿੱਥੇ ਗਏ ਆ। ਇਹ ਕਹਿਣ ਦੇ ਸ਼ਹਿਰ ਗਏ ਆ ਤੇ ਸ਼ਹਿਰੋਂ ਇੰਨੇ ਚਿਰ ਨੂੰ ਆਉਂਦੇ ਨਾ। ਕੀ ਕਰਾਂ ਹੁਣ, ਕਿਹਦੇ ਨਾਲ ਗੱਲ ਕਰਾਂ? ਆਹ ਵੇਖ ਸਾਫ਼ ਸਫਾਈ ਆ ਕਮਰੇ ਦੀ, ਇੱਥੇ ਹੀ ਹੋਣੇ ਆ। ਜੇ ਮੈਂ ਕੋਠੇ ਤੇ ਲਵਲੀ ਨੂੰ ਵੇਖਿਆ ਸੀ, ਸੰਦੀਪ ਮੈਨੂੰ ਖਿੱਚ ਲਿਆਈ, ਨਹੀਂ ਮੰਮੀ ਆ ਜਾ, ਇੱਥੇ ਨਹੀਂ ਆ ਲਵਲੀ, ਉਹ ਤਾਂ ਤੁਰਿਆ ਫਿਰਨ ਡਿਆ ਸੀਗਾ ਪੁਰਾਣੇ ਘਰ। ਕੋਈ ਗੱਲ ਨਹੀਂ, ਇਹ ਪਿਓ ਧੀ ਗਾਂਹ ਪਿਛਾਂਹ ਜਾਂਦੇ ਆ ਨਾ, ਫਿਰ ਮੈਂ ਜਾਂਦੀ ਉੱਧਰ ਨੂੰ ਤੇ ਮਿਲ ਕੇ ਆਉਂਦੀ ਆ। ਇਹਨਾਂ ਨੇ ਮੇਰੀ ਵਾਹ ਪੇਸ਼ ਨਹੀਂ ਜਾਣ ਦੇਣੀ। ਮੈਨੂੰ ਤੇ ਘਰ ਚੰਗਾ ਹੀ ਨਹੀਂ ਲੱਗਣ ਡਿਆ ਜਿੰਨਾ ਚਿਰ ਨਿਆਣੇ ਨਾ ਲਾਗੇ ਹੋਏ, ਹੋਰ ਤਰ੍ਹਾਂ ਹੋਈ ਜਾਣ ਡਿਆ ਵਾ। ਉੱਥੇ ਚੰਗਾ ਸੀ ਸਗੋਂ ਆਪਣੇ ਘਰ, ਆਹ ਪਤਾ ਨਹੀਂ ਕਿਹਦੇ ਘਰ ਲੈ ਆਏ ਆ ਮੈਨੂੰ।